Welcome to A DHIMAN CHANNEL, AK Collection, ਜੋ ਅਸੀਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ ਤੇ ਹੁਣ ਇਹਨਾਂ ਦੇ ਵੱਲੋਂ ਹਰ ਆਈਟਮ ਤੇ ਸੇਲ, ਸੇਲ, ਸੇਲ। ਕੋਟੀ ਹੋਵੇ, ਭਾਵੇਂ ਜਾਕਟਾਂ ਹੋਣ, ਕੋਟ ਹੋਣ, ਪੈਂਟ ਹੋਵੇ, ਕੋਈ ਵੀ ਚੀਜ਼ ਹੋਵੇ, ਲੇਡੀਜ਼, ਜੈਂਟਸ, ਸੋ ਬੱਚਿਆਂ ਦਾ ਸਾਰੇ ਸਮਾਨ ਤੇ ਇਹਨਾਂ ਦੇ ਵੱਲੋਂ ਇੱਕ ਭਾਰੀ ਸੇਲ ਲਗਾ ਦਿੱਤੀ ਗਈ ਹੈ।
Welcome to AK Collection, main ਬਾਜ਼ਾਰ ਕੁਰਾਲੀ। ਵੱਡੀ ਸੇਲ ਲੈ ਕੇ ਹਾਜ਼ਰ ਨੇ, ਵੱਡਾ ਧਮਾਕਾ ਕੋਟੀਆਂ ਦਾ, ਸਵੈਟਰਾਂ ਦਾ, ਜੈਕਟਾਂ ਦਾ। ਫੁੱਲ ਸੇਲ ਲੱਗ ਚੁੱਕੀ ਹੈ, ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9614767800। ਰੇਨਬੋ ਧਾਗਾ, ਪਿਓਰ ਦੀਆਂ ਕੋਟੀਆਂ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ ਗਲੇ ਤੇ, ਫਿਨਿਸ਼ਿੰਗ ਵਾਲਾ ਮਾਲ ਹੋਊਗਾ, ਸਾਰਾ ਵਧੀਆ ਮਾਲ ਹੈ। ਰੇਟ ਬਹੁਤ ਜ਼ਿਆਦਾ ਲੈਸ ਰਹਿਣਗੇ ਜੀ, ਮਾਰਕੀਟ ਨਾਲੋਂ ਰੀਜ਼ਨੇਬਲ ਪ੍ਰਾਈਸ ਹੋਣਗੇ। ਜਲਦੀ ਜਲਦੀ ਪਹੁੰਚੋ AK Collection, main ਬਾਜ਼ਾਰ ਕੁਰਾਲੀ। ਰੇਨਬੋ ਧਾਗਾ ਪਿਓਰ ਦੇ ਵਿੱਚ ਲੌਂਗ ਕੋਟੀਆਂ, ਸ਼ਾਰਟ ਕੋਟੀਆਂ, ਸਾਰੀ ਆਈਟਮਾਂ ਦੀ ਫੁੱਲ ਸੇਲ ਲੱਗ ਚੁੱਕੀ ਹੈ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਜਿਹੜੀ ਕੋਟੀ ਬਾਜ਼ਾਰ ਦੇ ਵਿੱਚ 1600, 1700, 1800 ਵਿਕਦੀ ਹੈ, ਉਹ ਸਿਰਫ 699 ਰੁਪਏ ਦੀ ਭਾਰੀ ਸੇਲ ਲੱਗ ਚੁੱਕੀ ਹੈ। ਰੇਨਬੋ ਧਾਗਾ ਪਿਓਰ ਦੀ ਕੋਟੀਆਂ ਦੀ, ਪਸ਼ਮੀਨੇ ਦੀ ਕੋਟੀਆਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ, ਅਲੱਗ-ਅਲੱਗ ਰੇਟ, ਹਰੇਕ ਕੋਟੀ ਦਾ ਅਲੱਗ ਰੇਟ ਹੈ। ਰੇਟ ਬਹੁਤ ਜ਼ਿਆਦਾ ਲੈਸ ਰਹਿਣਗੇ। ਵਿੰਟਰ ਦੀ ਸੇਲ ਲੱਗ ਚੁੱਕੀ ਹੈ, ਜਲਦੀ ਜਲਦੀ ਪਹੁੰਚੋ AK Collection, main ਬਾਜ਼ਾਰ ਕੁਰਾਲੀ। ਵਿੰਟਰ ਦੀ ਐਤਕੀ AK ਵਾਲੇ ਕਹਿੰਦੇ ਪਹਿਲੀ ਵਾਰ ਸੇਲ ਲਾਣੀ ਹੈ। ਹਰ ਇੱਕ ਆਈਟਮ ਤੇ ਫੁੱਲ ਡਿਸਕਾਊਂਟ ਰਹੇਗਾ, ਐ ਨਹੀਂ ਹੈ ਕਿ ਇਕੱਲੀ ਕੋਟੀਆਂ ਦੇ ਉੱਤੇ ਹੀ, ਹਰ ਇੱਕ ਚੀਜ਼ ਦੇ ਉੱਤੇ ਫੁੱਲ ਡਿਸਕਾਊਂਟ ਰਹੂਗਾ। ਆਜੋ ਧੀਮਾਨ ਸਾਹਿਬ ਅੱਗੇ ਨੂੰ ਮਾੜਾ ਜਿਹਾ, ਸ਼ਰਾਰੇ ਸੂਟ ਵੀ ਦਿਖਾਓ ਜੀ, ਲਹਿੰਗਾ ਚੋਲੀ ਦਿਖਾਓ ਫਿਰ। ਆ ਲੋ ਜੀ, ਇਹ ਹੈਗਾ ਸ਼ਰਾਰਾ ਸੂਟ, ਲਹਿੰਗਾ ਚੋਲੀ, ਇਹਦੇ ਉੱਤੇ ਵੀ ਪੂਰਾ ਫੁੱਲ ਡਿਸਕਾਊਂਟ। ਬਾਜ਼ਾਰ ਦੇ ਵਿੱਚ ਵਿਕਦਾ 3500, 3600, AK Collection ਦੇ ਉੱਪਰ ਸਿਰਫ 1499 ਰੁਪਏ। ਲਹਿੰਗੇ ਚੋਲੀ ਦਿਖਾਓ ਜੀ ਇਹਦੀ। ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ 1499 ਰੁਪਏ ਚ, ਓਨਲੀ ਫॉर 1499। ਲਹਿੰਗਾ ਚੋਲੀ, ਸ਼ਰਾਰਾ ਸੂਟ, ਤੁਹਾਨੂੰ ਪਤਾ ਵੈਰਾਈਟੀ AK ਵਾਲਿਆਂ ਕੋਲ ਫੁੱਲ ਹੀ ਰਹਿੰਦੀ ਹੈ, ਤਕਰੀਬਨ ਵੈਰਾਈਟੀ ਫੁੱਲ ਰਹੇਗੀ। AK Collection, main ਬਾਜ਼ਾਰ ਕੁਰਾਲੀ। ਕੋਈ ਕੁੜਤਾ ਪਜਾਮਾ ਲੈਣਾ ਚਾਹੁੰਦਾ ਕਲਰਫੁੱਲ, ਉਹ ਵੀ ਮਿਲੇਗਾ। ਕੁੜਤਾ ਪਜਾਮਾ ਵੀ ਦਿਖਾ ਦਿਓ ਜੀ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਕੋਈ ਬੱਚਿਆਂ ਦਾ ਚਾਹੁੰਦਾ, ਬੜਿਆਂ ਦਾ ਚਾਹੁੰਦਾ, ਜੈਂਟਸ ਦਾ ਚਾਹੁੰਦਾ, ਲੇਡੀਜ਼ ਦਾ ਚਾਹੁੰਦਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ। AK Collection, main ਬਾਜ਼ਾਰ ਕੁਰਾਲੀ, ਵੱਡਾ ਧਮਾਕਾ ਲੈ ਕੇ ਹਾਜ਼ਰ ਨੇ। ਪਾਰਟੀ ਵੇਅਰ ਕੁੜਤੇ ਪਜਾਮੇ ਵੀ, ਨਾਲ ਵਾਈਟ ਪਜਾਮਾ ਹੋਏਗਾ, ਕਲਰਫੁੱਲ ਕੁੜਤੇ ਪਜਾਮੇ ਹੋਣਗੇ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਫੁੱਲ ਮਿਲੇਗੀ।
Full bridal piece, latest article.
Boys ਦੇ ਸੂਟ, ਬੱਚਿਆਂ ਦੇ ਸੂਟ, ਐਤਕੀ ਸਾਰੀ ਮਿਕਸ ਵੈਰਾਈਟੀ ਦਿਖਾਣੀ ਆ ਆਪਾਂ ਤੁਹਾਨੂੰ, ਤਾਂ ਕਿ ਕਸਟਮਰਾਂ ਨੂੰ ਪਤਾ ਲੱਗ ਜੂਗੀ AK ਵਾਲਿਆਂ ਕੋਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ। ਕੋਈ ਬੱਚਿਆਂ ਦੀ ਵੀ, ਲੇਡੀ ਸੂਟਾਂ ਦੀ ਵੀ, ਹਰ ਇੱਕ ਤਰ੍ਹਾਂ ਦੀ। ਆ ਦਿਖਾ ਬੱਚਿਆਂ ਦੇ ਸੂਟ ਖੋਲ ਕੇ।
ਆਹ ਦਿਖਾਓ ਪਹਿਲੇ।
ਆ ਲੋ ਜੀ, ਸੇਮ ਫੋਟੋ ਵਾਲੇ ਪੀਸ ਹੈ, ਬੁਟੀਕਾਂ ਵਾਲੇ, ਰੀਲਾਂ ਵਾਲੇ ਪੀਸ। ਆ ਲੋ ਬੱਚਿਆਂ ਦੇ ਪਾਰਟੀ ਵੇਅਰ ਸੂਟ, ਪੂਰੇ ਫੁੱਲ ਗਰਮ ਦੇ ਵਿੱਚ, ਫੁੱਲ ਡਿਸਕਾਊਂਟ ਰਹੇਗਾ ਇਹਨਾਂ ਤੇ ਵੀ। ਪਾਰਟੀ ਵੇਅਰ ਪੀਸ ਹੈ, ਰੇਟ ਬਹੁਤ ਜ਼ਿਆਦਾ ਲੈਸ ਰਹਿਣਗੇ ਜੀ। AK Collection, main ਬਾਜ਼ਾਰ ਕੁਰਾਲੀ।
ਕਟਰਾਈ ਦੀ ਪੈਂਟ ਦੇ ਨਾਲ ਜੀਨ ਟੌਪ।
ਆ ਲਓ ਜੀ, ਕੋਟਰਾਈ ਦੀ ਪੈਂਟ ਦੇ ਨਾਲ ਜੀਨਸ ਟੌਪ, ਰੇਟ ਬਹੁਤ ਜ਼ਿਆਦਾ ਲੈਸ ਰਹਿਣਗੇ।
ਦੇਖੋ ਕਿਆ ਸੋਹਣਾ।
AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਪਹੁੰਚੋ, ਭਾਰੀ ਸੇਲ ਲੱਗ ਚੁੱਕੀ ਹੈ ਵਿੰਟਰ ਦੀ। ਕਿਸੇ ਨੂੰ ਵੀ ਕੋਈ ਵੀ ਸਮਾਨ ਦੀ ਲੋੜ ਹੈ, ਜਲਦੀ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਕੋਟੀਆਂ ਦੀ ਰੇਨਬੋ ਧਾਗੇ ਦੀ, ਸਾਰਾ ਲਖਨਊ ਦੀ ਕੋਟੀ, ਹੈਂਡ ਵਰਕ ਦਾ ਕੰਮ ਹੋਇਆ ਵਾ ਸਾਰਾ ਵਧੀਆ ਦੇ ਵਿੱਚ, ਪਿਓਰ ਪਸ਼ਮੀਨਾ, ਸੁਪੀਰੀਅਰ ਕੁਆਲਿਟੀ ਵਧੀਆ ਦੇ ਵਿੱਚ।
ਆ ਲਓ ਜੀ, ਫੈਂਸੀ ਕੋਟੀ ਫੈਸ਼ਨ ਫਲੋ ਦੀ ਬ੍ਰਾਂਡਡ,
ਇਹ ਤੋਂ ਇਲਾਵਾ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟਾਂ ਦੀ ਵੈਰਾਈਟੀ, ਸੂਟ ਵੀ ਆਣੇ ਆ ਜੀ ਹੁਣ। ਲੋ ਜੀ, ਇਹ ਵੀਡੀਓ ਸਾਰੀ ਐਂਡ ਤੱਕ ਮੇਰੀ ਭੈਣਾਂ ਜ਼ਰੂਰ ਦੇਖਣ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੇ ਜਾਵੇ ਤਾਂ ਕਿ ਹਰ ਇੱਕ ਵੀਰ ਭਰਾ ਦਾ ਮੇਰਾ ਫਾਇਦਾ ਹੋ ਸਕੇ। ਵਿੰਟਰ ਦੀ ਭਾਰੀ ਸੇਲ ਲੱਗ ਚੁੱਕੀ ਹੈ, ਆਹ ਮਹੀਨਾ ਪੂਰੀ ਸੇਲ ਚੱਲੇਗੀ ਜੀ। ਜਲਦੀ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਆ ਲੋ ਜੀ, ਵੈਲਵਟ ਦੇ ਭਾਰੀ ਸੂਟ ਜਿਹੜੇ ਬਾਜ਼ਾਰ ਦੇ ਵਿੱਚ 3000, 3500 ਐ ਵਿਕ ਰਿਹਾ, AK collection ਦੇ ਸਿਰਫ 1599 ਰੁਪਏ ਦਾ। ਵੈਲਵਟ ਦੀ ਸ਼ਰਟ ਹੋਊਗੀ, ਵੈਲਵਟ ਦੀ ਕਮੀਜ਼ ਹੋਊਗੀ, ਸੁਪੀਰੀਅਰ ਕੁਆਲਿਟੀ ਨਾਲ ਸ਼ਾਲ।
ਫੁੱਲ ਕੱਟ ਵਰਕ ਦੁਪੱਟਾ,
ਵਿੰਟਰ ਦੀ ਭਾਰੀ ਸੇਲ ਲੱਗ ਚੁੱਕੀ ਵੈਲਵਟ ਦੇ ਸੂਟਾਂ ਦੀ,
ਵੈਲਵਟ ਦਾ ਫੁੱਲ ਸਟਾਲ ਕੱਟ ਵਰਕ ਦੇ ਨਾਲ, ਲੇਟੈਸਟ ਆਰਟੀਕਲ।
ਕੱਟ ਵਰਕ ਦੁਪੱਟੇ ਦੇ ਨਾਲ ਪੂਰਾ ਫੁੱਲ ਪਾਰਟੀ ਵੇਅਰ ਸੂਟ।
ਦੇਖੋ ਜੀ, 15 ਡਿਜ਼ਾਈਨ।
ਡਿਜ਼ਾਈਨ ਵਾਧੂ ਹੈ, ਮਾਲ ਬਹੁਤ ਜ਼ਿਆਦਾ ਆਇਆ ਹੋਇਆ, ਜਲਦੀ ਜਲਦੀ ਪਹੁੰਚੋ ਤੇ ਆਪਣਾ ਮਨਪਸੰਦ ਦਾ ਸੂਟ ਲੈ ਕੇ ਜਾਓ। ਇੱਕ ਆਹ ਦਿਖਾਓ ਜੀ, ਪਿਓਰ ਗਰਮ ਦੇ ਵਿੱਚ
ਆ ਲਓ ਜੀ, ਆਲ ਓਵਰ ਸੂਟ ਨਾਲ ਸਟਾਲ।
ਆਲ ਓਵਰ ਸੂਟ ਨਾਲ ਸਟਾਲ, ਸਿਰਫ 350 ਦਾ 5 ਮੀਟਰ ਸੂਟ ਹੋਏਗਾ, ਜਿਹੜਾ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦਾ ਵਿਕ ਰਿਹਾ।
ਦੇਖੋ,
ਵਿੰਟਰ ਦੀ ਭਾਰੀ ਸੇਲ ਲੱਗ ਚੁੱਕੀ ਹੈ, ਸਿਰਫ 350 ਦਾ। ਇਹਦੇ ਵਿੱਚ ਘੱਟੋ ਘੱਟ 400, 300 ਤੇ 500 ਡਿਜ਼ਾਈਨ ਮਿਲ ਜਾਊਗਾ ਐਟ ਪ੍ਰੈਜ਼ੈਂਟ।
ਆ ਲਓ ਜੀ,
ਵੀਡੀਓ ਲੰਬੀ ਨਾ ਹੋ ਜਾਵੇ ਇਸ ਕਰਕੇ ਦੋ ਦੋ ਸੈਂਪਲ ਖੋਲ ਰਹੇ, ਸਿਰਫ ਦੋ ਦੋ ਸੈਂਪਲ। ਆ ਲਓ, ਪਿਓਰ ਹੈਂਡ ਵਰਕ ਦਾ ਕੰਮ ਹੋਇਆ ਵਾ ਪੂਰਾ ਫੁੱਲ, ਨਾਲ ਬਾਜੂ ਤੇ ਵਰਕ ਹੋਊਗਾ। ਸੇਮ ਫੋਟੋ ਵਾਲੇ ਸੂਟ ਹੈ ਬੁਟੀਕਾਂ ਵਾਲੇ, ਜਿਹੜਾ ਰੀਲਾਂ ਚੱਲ ਰਹੀਆਂ ਇਸ ਟਾਈਮ ਇੰਸਟਾਗ੍ਰਾਮ ਤੇ, ਫੁੱਲ ਮਾਲ ਵਿਕ ਰਿਹਾ, ਸੇਮ ਉਹੀ ਸੂਟ ਹੋਣਗੇ। ਕੋਈ 2000 ਨਹੀਂ, ਕੋਈ 2500 ਨਹੀਂ, ਸਿਰਫ 1199 ਰੁਪਏ।
ਫੁੱਲ ਹੈਵੀ ਜਾਲ ਵਰਕ ਦੇ ਉੱਪਰ latest article, rust colour ਪਾ।
ਆ ਲਓ ਪਿਓਰ crepe ਦੇ suit, ਨੈਚੁਰਲ ਪਿਓਰ ਵਧੀਆ ਦੇ ਵਿੱਚ, ਸਿਰਫ 1199 ਰੁਪਏ, 1199 ਰੁਪਏ। ਪਰ ਰੱਖ ਦੇ ਦੁਪੱਟਾ ਅਸੀਂ ਉੱਪਰ ਪੁੱਤ, ਖੋਲਣ ਦੀ ਲੋੜ ਹੀ ਨਹੀਂ ਹੈ, ਪਤਾ ਗਾਹਕਾਂ ਨੂੰ ਕਿ ਮਾਲ ਬਹੁਤ ਵਧੀਆ। ਆ ਖੋਲ ਪਰਪਲ ਸੂਟ ਪੁੱਤ, ਆ ਪਰਪਲ ਖੋਲ, ਬਾਜੂ ਵਰਕ, ਹੈਂਡ ਵਰਕ ਦਾ ਕੰਮ ਹੋਇਆ ਵਾ।
ਆ ਲਓ ਜੀ,
ਆ ਲੋ, ਸਾਰਾ ਹੈਂਡ ਵਰਕ ਦਾ ਕੰਮ ਹੈ, ਪੂਰਾ ਫੁੱਲ ਪਾਰਟੀ ਵੇਅਰ ਸੂਟ ਹੈ।
ਆ ਦੇਖੋ,
ਥਿੰਕ ਜਿਹੜਾ ਨਵਾਂ ਕੱਪੜਾ ਆਇਆ ਉਹ ਕੱਪੜਾ ਏ। ਆ ਲੋ ਕਰੇਵ ਦਾ ਸੂਟ, ਕੋਈ 2500 ਨਹੀਂ, ਕੋਈ 2600 ਨਹੀਂ, ਬਾਜੂ ਵਰਕ ਹੈ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ, ਸਿਰਫ 1199, 1199।
ਨੈਚੁਰਲ ਕਰੇਵ।
ਭਾਰੀ ਸੇਲ ਲੱਗ ਚੁੱਕੀ ਹੈ ਸੂਟਾਂ ਤੇ, ਹਰ ਇੱਕ ਚੀਜ਼ ਦੇ ਉੱਤੇ AK collection ਵਾਲਿਆਂ ਨੇ ਪਹਿਲੀ ਵਾਰ ਸੇਲ ਲਾਈ ਹੈ, ਵੱਡਾ ਧਮਾਕਾ ਲੈ ਕੇ ਹਾਜ਼ਰ ਨੇ। ਕੋਈ 2000 ਨਹੀਂ, ਕੋਈ 4000 ਨਹੀਂ, ਸਿਰਫ 1199 ਰੁਪਏ ਭਾਰੀ ਸੂਟਾਂ ਦੀ ਸੇਲ ਲੱਗ ਚੁੱਕੀ ਹੈ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਵੱਧ ਤੋਂ ਵੱਧ।
ਸਾਰੀ ਵੈਰਾਈਟੀ ਹੈ ਕੁਰਾਲੀ।
ਨਾਲ ਉਹੀ ਤੋਂ ਇਲਾਵਾ ਗਰਮ ਕੁੜਤੇ ਪਜਾਮਿਆਂ ਦਾ ਫੁੱਲ ਸਟਾਕ ਆ ਚੁੱਕਿਆ ਹੈ ਜੀ। 5 ਮੀਟਰ ਕੁੜਤਾ ਪਜਾਮਾ ਆ ਲਓ ਜੀ, 500 ਦਾ ਇੱਕ, 900 ਦੇ ਦੋ। ਡਿਜ਼ਾਈਨਰ ਪੀਸ ਹੈ, ਪੂਰੇ ਫੁੱਲ ਪਾਰਟੀ ਵੇਅਰ ਪੀਸ, ਇੱਕ ਨੰਬਰ ਚੀਜ਼ਾਂ, ਕਲਰਫੁੱਲ ਵਾਧੂ ਮਿਲਣਗਾ ਮਾਲ, ਸਾਰੇ ਕਲਰ ਮਿਲਣਗੇ ਵੱਧ ਤੋਂ ਵੱਧ। ਫੁੱਲ ਸਟਾਕ ਆ ਚੁੱਕਿਆ ਹੈ AK collection, main ਬਾਜ਼ਾਰ ਕੁਰਾਲੀ। ਆ ਜਾਓ ਧੀਮਾਨ ਸਾਹਿਬ ਉੱਪਰ, ਅੱਜ ਲੈ ਕੇ ਚੱਲਦੇ ਤੁਹਾਨੂੰ।
ਆ ਲੋ ਜੀ, ਜੈਕਟਾਂ ਦੀ ਭਾਰੀ ਸੇਲ ਲੱਗ ਚੁੱਕੀ। ਬੱਚਿਆਂ ਦੀ ਜੈਕਟਾਂ ਲੈ ਲਓ, ਲੇਡੀਜ਼ ਜੈਕਟਾਂ ਲੈ ਲਓ, ਸਾਰੀ ਹਰ ਇੱਕ ਤਰ੍ਹਾਂ ਦੀ ਜੈਕਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ। ਸਾਰੀ ਡਿਜ਼ਾਈਨਰ ਆਈਟਮਾਂ ਹੋਣਗੀਆਂ, ਵਧੀਆ ਜੈਕਟਾਂ ਹੋਣਗੀਆਂ। ਕੋਈ ਕਹਿੰਦਾ ਫੁੱਲ ਬਾਜੂ ਲੈਣੀ ਆ, ਹਾਫ ਬਾਜੂ ਲੈਣੀ ਆ, ਮਾਲ ਥੋੜਾ, ਜਲਦੀ ਜਲਦੀ ਪਹੁੰਚੋ ਤੇ ਆਪਣੇ ਮਨਪਸੰਦ ਦਾ ਮਾਲ ਲੈ ਕੇ ਜਾਓ। ਰੇਟ ਬਹੁਤ ਜ਼ਿਆਦਾ ਲੈਸ ਰਹਿਣਗੇ। ਇੱਕ ਦੋ ਪੀਸ ਗਰਲਿਸ਼ ਦੇ ਵੀ ਖੋਲ ਦਿਓ ਤਾਂ ਕਿ ਕਸਟਮਰਾਂ ਨੂੰ ਪਤਾ ਲੱਗੇ ਕਿ ਵੈਰਾਈਟੀ ਸਾਰੀ ਹੈ ਏਕੇ ਵਾਲਿਆਂ ਕੋਲ, ਕੋਈ ਦਿੱਕਤ ਨਾ ਆਵੇ ਕਸਟਮਰ ਨੂੰ ਕਿ ਕੋਈ ਆਈਟਮ ਰਹਿ ਜਾਵੇ। ਆ ਲਓ ਜੀ, ਬੱਚਿਆਂ ਦੀ ਜੈਕਟਾਂ, ਹਰ ਇੱਕ ਤਰ੍ਹਾਂ ਦੀ ਜੈਕਟਾਂ ਮਿਲਣਗੀਆਂ ਤੁਹਾਨੂੰ, ਬੁਆਏਜ਼, ਗਰਲਜ਼, ਜੈਂਟਸ, ਲੇਡੀਜ਼, ਸਾਰੀ ਆਈਟਮਾਂ। ਆ ਕੋਟ ਪੈਂਟ ਦਿਖਾਓ ਜੀ। ਆ ਲਓ ਜੀ, ਇਹ ਤੋਂ ਬਾਅਦ ਕਰੋ ਹੁਣ ਕੋਟ ਪੈਂਟ ਚੈੱਕ। ਧੀਮਾਨ ਸਾਹਿਬ, ਇੱਧਰ ਆਓ ਮਾੜਾ ਜਿਹਾ, ਆਹ ਕੋਟ ਪੈਂਟ ਦਿਖਾਓ ਕਸਟਮਰ ਨੂੰ। ਇਹ ਕੋਟ ਪੈਂਟ 11,000, 18,000 ਐ ਵਿਕ ਰਿਹਾ। ਸਾਰੀ ਭੈਣਾਂ ਔਰ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਵੀਡੀਓ ਪੂਰੀ ਦੇਖਿਓ, ਵੱਧ ਤੋਂ ਵੱਧ ਸਾਡਾ ਲਾਈਕ, ਕਮੈਂਟ, ਸ਼ੇਅਰ ਕਰਿਓ ਚੈਨਲ। 3 ਪੀਸ ਕੋਟ ਪੈਂਟ ਰਹੇਗਾ ਜੀ, ਨਾਲ ਇਹਦੇ ਪੈਂਟ ਹੋਏਗੀ ਜੀ। ਇਹ ਸਿਰਫ 1499 ਰੁਪਏ ਚ ਵੱਡੀ ਭਾਰੀ ਸੇਲ ਲੱਗ ਚੁੱਕੀ ਹੈ, ਸਿਰਫ 1499। ਇਹ ਬਾਸਕਟ ਰਿਵਰਸੀਬਲ ਰਹੇਗੀ, ਦੋਨੋਂ ਪਾਸੇ ਨੂੰ ਪਏਗੀ ਜੀ। AK collection, main ਬਾਜ਼ਾਰ ਕੁਰਾਲੀ, ਵੱਡੀ ਸੇਲ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ, ਸਿਰਫ 1499। ਜੈਂਟਸ ਕੋਟੀ ਲੈ ਲਓ, ਲੇਡੀਜ਼ ਕੋਟੀ ਲੈ ਲਓ, ਹਰ ਇੱਕ ਕੋਟੀ ਦੇ ਉੱਤੇ ਵੀ ਫੁੱਲ ਡਿਸਕਾਊਂਟ ਰਹੇਗਾ ਜੀ। AK collection, main ਬਾਜ਼ਾਰ ਕੁਰਾਲੀ। ਕੋਈ ਕਹਿੰਦਾ ਬੜੇ ਸਾਈਜ਼ ਦਾ ਸਵੈਟਰ ਚਾਹੀਦਾ, 46 ਨੰਬਰ, 48 ਨੰਬਰ, 50 ਨੰਬਰ, ਉਹ ਵੀ ਸਾਰਾ ਮਾਲ ਮਿਲੂਗਾ ਜੀ। AK collection, main ਬਾਜ਼ਾਰ ਕੁਰਾਲੀ। ਕੋਟੀਆਂ ਲੈ ਲਓ, ਸਵੈਟਰਾਂ ਲੈ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ ਤੁਹਾਨੂੰ। ਆ ਲਓ ਪਿਓਰ ਪਸ਼ਮੀਨੇ ਦੀ ਕੋਟੀ, ਰੇਨਬੋ ਧਾਗਾ, ਸਾਰੇ ਵਧੀਆ ਦੇ ਵਿੱਚ। ਇੱਕ ਨੰਬਰ ਆਈਟਮ ਆ, ਸਾਰੀ ਵਧੀਆ ਵੈਰਾਈਟੀ ਹੋਊਗੀ। ਧੀਮਾਨ ਸਾਹਿਬ, ਤੁਹਾਡੇ ਸਬਸਕ੍ਰਾਈਬਰ ਵੀ ਕਹਿਣਗੇ ਕਿ ਹਾਂ, ਇਸ ਵਾਰ ਵੀਡੀਓ ਬਣਾਈ ਤੀ ਕੁਛ। ਆ ਲਓ ਪਿਓਰ ਬ੍ਰਾਂਡਡ ਸੂਟ, ਭਗਤੀ ਦੇ ਸੂਟ ਆ ਗਏ ਜੀ ਸਾਰੇ। ਸ਼ਿਮਰ ਦੇ ਸੂਟ ਬਾਜ਼ਾਰ ਦੇ ਵਿੱਚ 26-2600, 28-2800 ਐ ਵਿਕ ਰਿਹਾ। AK collection ਦੇ ਉੱਤੇ ਸਿਰਫ 1200 ਰੁਪਏ ਦਾ, ਨਾਲ ਚੁੰਨੀ ਤੇ ਹੈਵੀ ਜਾਲ। ਇਹਦੇ ਵਿੱਚ ਘੱਟੋ ਘੱਟ 100 ਡਿਜ਼ਾਈਨ ਮਿਲ ਜੂਗਾ ਹੋਰ ਇਹ ਤੋਂ ਇਲਾਵਾ ਵੀ ਜੀ। ਵੈਰਾਈਟੀ ਫੁੱਲ ਰਹੇਗੀ। ਆ ਲਓ ਪਿਓਰ ਦੇ ਸੂਟ, ਡਿਜ਼ਾਈਨਰ ਪੀਸ ਆ, ਸਾਰੀ ਵੈਰਾਈਟੀ ਮਿਲੂਗੀ ਸੂਟ ਤੋਂ ਲੈ ਕੇ ਹਰ ਇੱਕ ਆਈਟਮ, ਕੱਪੜੇ ਦੀ ਲੈ ਲਓ, ਅਨਸਟਿਚ ਲੈ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ। ਆ ਲਓ ਪਿਓਰ ਦਾ ਸੂਟ, ਇਹ ਬਾਜ਼ਾਰ ਦੇ ਵਿੱਚ 4400, 4500 ਐ ਵਿਕ ਰਿਹਾ। ਆਪਣੀ ਸ਼ਾਪ ਦੇ ਉੱਤੇ ਸਿਰਫ 2399, ਓਨਲੀ 2399। ਇਹਦੇ ਵਿੱਚ ਘੱਟੋ ਘੱਟ 150-200 ਡਿਜ਼ਾਈਨ ਹੋਰ ਮਿਲ ਜੂਗਾ ਤੁਹਾਨੂੰ ਇਸ ਤੋਂ ਇਲਾਵਾ ਵੀ। ਆ ਲਓ, ਸਾਰੇ ਹੈਂਡ ਵਰਕ ਦੇ ਸੂਟ ਹੋਣਗੇ। ਆ ਲਓ ਜੀ, ਦਬਕੇ ਦਾ ਕੰਮ, ਰਾਇਲ ਬਲੂ ਕਲਰ, ਕਸਟਮਰ ਦੀ ਡਿਮਾਂਡ ਦੇ ਉੱਤੇ ਸਪੈਸ਼ਲ ਆਇਆ royal blue colour. Designer piece ਹੈ ਪੂਰਾ, ਫੁੱਲ ਪਾਰਟੀ ਵੇਅਰ ਪੀਸ। ਆ ਲਓ ਜੀ, ਇਹ ਤੋਂ ਬਾਅਦ ਆ ਜਾਓ, ਤੁਹਾਨੂੰ ਬੱਚਿਆਂ ਦੇ ਲਹਿੰਗਾ ਚੋਲੀ, ਗਾਊਨ, ਸਾਰੀ ਆਈਟਮਾਂ AK collection ਦੇ ਉੱਤੇ ਤੁਹਾਨੂੰ ਇੱਕੇ ਛੱਤ ਨੀਚੇ ਸਾਰੀ ਆਈਟਮਾਂ ਮਿਲਣਗੀਆਂ। AK collection, main ਬਾਜ਼ਾਰ ਕੁਰਾਲੀ। ਇਹ 2 ਸਾਲ ਤੋਂ ਲੈ ਕੇ 18 ਸਾਲ ਦੇ ਬੱਚਿਆਂ ਤੱਕ ਦਾ ਲਹਿੰਗਾ ਚੋਲੀ ਮਿਲੇਗਾ ਜੀ। ਇਹਦੇ ਵਿੱਚ ਘੱਟੋ ਘੱਟ 25-30 ਡਿਜ਼ਾਈਨ ਹੋਣਗੇ ਜੀ। AK collection, main ਬਾਜ਼ਾਰ ਕੁਰਾਲੀ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਮੈਂ ਇੱਕ ਇੱਕ ਆਈਟਮਾਂ ਦਿਖਾ ਰਿਹਾ, ਸਿਰਫ ਇੱਕ ਇੱਕ ਆਈਟਮਾਂ। ਆ ਲਓ ਜੀ, ਲੌਂਗ ਕੋਟ, ਇਹ ਜੈਂਟਸ ਦੇ, ਲੇਡੀਜ਼ ਦੇ, ਹਰ ਇੱਕ ਚੀਜ਼ ਦੇ ਉੱਤੇ ਲੌਂਗ ਕੋਟ ਮਿਲ ਜਾਣਗੇ। ਜੈਂਟਸ ਦੇ ਵੀ, ਲੇਡੀਜ਼ ਦੇ ਵੀ, ਦੋਨੋਂ ਆਰਟੀਕਲਸ ਮਿਲ ਜਾਣਗੇ। ਵੀਡੀਓ ਸਾਰੀ ਦੇਖਿਓ ਤਾਂ ਕਿ ਸਭ ਨੂੰ ਪਤਾ ਲੱਗ ਜਾਵੇ ਕਿ ਸਾਰੀ ਵੈਰਾਈਟੀ ਅਵੇਲੇਬਲ ਨੇ।
ਆ ਲੋ ਜੀ, ਬੱਚਿਆਂ ਦੀ ਫੋਰ ਪਾਕਟ ਬਾਸਕਟ। ਇਹ ਬਾਜ਼ਾਰ ਦੇ ਵਿੱਚ ਮਾਲ ਮਿਲਦਾ ਨਹੀਂ ਹੈਗਾ, ਪਰ ਏਕੇ ਵਾਲਿਆਂ ਨੇ ਸਪੈਸ਼ਲ ਤਿਆਰ ਕਰਾਇਆ ਫੋਰ ਪਾਕਟ ਬਾਸਕਟ ਦਾ ਮਾਲ। ਇਹ ਬੱਚਿਆਂ ਦੀ ਹੈ, ਇਹਦੇ ਚ ਬੜਿਆਂ ਦੀ ਵੀ ਮਿਲ ਜੂਗੀ ਜੀ, ਛੋਟਿਆਂ ਦੀ ਵੀ ਮਿਲ ਜੂਗੀ, ਸਾਰੀ ਆਰਟੀਕਲਸ ਮਿਲ ਜਾਣਗੇ ਜੀ। ਆ ਜਾਓ ਧੀਮਾਨ ਸਾਹਿਬ, ਉੱਪਰ ਚੱਲੀਏ ਮਾੜਾ ਜਿਹਾ ਹੋਰ, ਤਾਂ ਕਿ ਕਸਟਮਰ ਨੂੰ ਪਤਾ ਲੱਗ ਜੂ ਕਿ ਏਕੇ ਵਾਲੇ ਤਿੰਨੇ ਫਲੋਰਾਂ ਤੇ ਫੁੱਲ ਵੈਰਾਈਟੀ ਆ ਚੁੱਕੀ ਹੈ ਜੀ। AK collection, main ਬਾਜ਼ਾਰ ਕੁਰਾਲੀ। ਆ ਲਓ ਜੀ, ਕੈਮੀਕਲ ਪੱਗਾਂ ਦੇ ਕਲਰ ਆ ਗਏ ਨੇ, ਫੁੱਲ ਅਨਲਿਮਟਿਡ ਕਲਰ ਨੇ। ਇਹ ਬਾਜ਼ਾਰ ਦੇ ਵਿੱਚ 80 ਰੁਪਏ, 90 ਰੁਪਏ ਐ ਵਿਕ ਰਹੀ ਹੈ, ਆਪਣੀ ਦੁਕਾਨ ਦੇ ਉੱਤੇ ਸਿਰਫ 60 ਰੁਪਏ। AK collection, main ਬਾਜ਼ਾਰ ਕੁਰਾਲੀ। ਉਸ ਤੋਂ ਬਾਅਦ ਆ ਲਓ ਜੀ, ਚੈੱਕ ਬਾਸਕਟਾਂ ਬਾਜ਼ਾਰ ਦੇ ਵਿੱਚ ਮਿਲਦੀਆਂ ਨਹੀਂ, ਆਪਣੀ ਦੁਕਾਨ ਦੇ ਉੱਤੇ ਮਿਲਣਗੀਆਂ। ਚੈੱਕ ਬਾਸਕਟਸ ਵਾਧੂ ਵੈਰਾਈਟੀ ਮਿਲੇਗੀ ਜੀ। ਉਸ ਤੋਂ ਬਾਅਦ ਆ ਲਓ ਜੀ, ਕਾਲਰ ਵਾਲੀ ਬਾਸਕਟ, ਕਲਰ ਹਰ ਇੱਕ ਚੀਜ਼ ਦੇ ਵਿੱਚ ਵਾਧੂ ਕਲਰ ਮਿਲਣਗੇ ਜੀ। ਚੈੱਕ ਬਾਸਕਟਾਂ, ਚੈੱਕ ਬਲੇਜ਼ਰ ਆ ਲਓ ਜੀ, ਫੋਰ ਪਾਕਟ ਬਾਸਕਟ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਲਓ ਜੀ, ਕੋਟ ਪੈਂਟ 3 ਪੀਸ, ਮਾਲ ਪੂਰਾ ਫੁੱਲ ਆ ਚੁੱਕਿਆ। AK collection, main ਬਾਜ਼ਾਰ ਕੁਰਾਲੀ। ਕੋਟ ਹੋਏਗਾ, ਬਾਸਕਟ ਰਿਵਰਸੀਬਲ ਹੋਏਗੀ, ਪੂਰਾ ਫੁੱਲ ਪਾਰਟੀ ਵੇਅਰ ਮਾਲ ਹੋਏਗਾ ਜੀ। AK collection, main ਬਾਜ਼ਾਰ ਕੁਰਾਲੀ, ਫੁੱਲ ਸਟਾਕ ਆ ਚੁੱਕਿਆ ਹੈ ਜੀ। ਆ ਲਓ, 3 ਪੀਸ ਕੋਟ ਪੈਂਟ, 2 ਪੀਸ ਕੋਟ ਪੈਂਟ, ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈ, ਤਰਸੇਮ ਜੱਸੜ ਨੇ ਪਾਇਆ ਜੀ ਗਾਣੇ ਦੇ ਵਿੱਚ, ਬੁਟੀਕ ਵਾਲਾ ਪੀਸ, ਡਿਜ਼ਾਈਨਰ ਪੀਸ ਹੈ, ਫੋਰ ਪਾਕਟ ਕੋਟ ਪੈਂਟ ਵੀ ਮਿਲ ਜੂਗਾ, ਫੋਰ ਪਾਕਟ ਬਲੇਜ਼ਰ ਵੀ ਮਿਲ ਜੂਗਾ। ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਰਹਿਣਗੇ। ਵਿੰਟਰ ਦੀ ਭਾਰੀ ਸੇਲ ਲੱਗ ਚੁੱਕੀ ਹੈ। AK collection, main ਬਾਜ਼ਾਰ ਕੁਰਾਲੀ। ਆਜੋ ਧੀਮਾਨ ਸਾਹਿਬ, ਨੀਚੇ ਚੱਲਦੇ ਆ। ਸਟਾਪ ਨੇ ਨਾਲ ਇਹਦੇ ਮੈਚਿੰਗ ਸਲਵਾਰਾਂ ਵੀ ਲੱਗ ਜਾਣਗੀਆਂ, ਜਿਵੇਂ ਕਸਟਮਰ ਕਹੇਗਾ ਉਵੇਂ ਹੋ ਜਾਏਗਾ। ਔਰਗੰਜੇ ਦੀ ਸ਼ਰਟਾਂ, ਇਹ ਬਾਜ਼ਾਰ ਦੇ ਵਿੱਚ 200-200, 300-300, 400-400 ਰੁਪਏ ਮੀਟਰ ਵਿਕ ਰਹੀ ਹੈ। ਇਹ ਕੱਪੜਾ ਤੁਹਾਨੂੰ 100 ਰੁਪਏ ਮੀਟਰ ਲੱਗੇਗਾ ਜੀ। ਆਹ ਦੇਖ ਲਓ ਜੀ, ਇੱਕ ਆਹ ਆਈਟਮ ਮਿਲ ਜਾਏਗੀ ਫੈਬਰਿਕ ਦੇ ਵਿੱਚ, ਬਹੁਤ ਵਧੀਆ ਆਰਟੀਕਲ ਨੇ ਜੀ, ਸਿਰਫ 100 ਰੁਪਏ ਮੀਟਰ। ਇੱਕ ਆਹ ਆਈਟਮ ਮਿਲ ਜਾਏਗੀ ਜੀ ਪ੍ਰਿੰਟਡ, ਇਹ ਵੀ 100 ਰੁਪਏ ਮੀਟਰ ਜੀ। ਇੱਕ ਆਹ ਆਈਟਮ ਮਿਲ ਜਾਏਗੀ ਜੀ 99 ਰੁਪਏ ਮੀਟਰ ਜੀ। ਇੱਕ ਔਰਗੰਜ਼ਾ ਮਿਲ ਜੂਗਾ, ਬਹੁਤ ਚੱਲ ਰਿਹਾ ਇਸ ਟਾਈਮ, ਫੁੱਲ ਸੇਲ ਹੈ ਇਹਦੀ ਮਾਲ ਦੀ ਜੀ। ਆ ਲਓ ਜੀ, ਬਹੁਤ ਜ਼ਿਆਦਾ ਮਾਲ ਵਿਕ ਰਿਹਾ ਜੀ ਪ੍ਰਿੰਟਡ ਔਰਗੰਜ਼ਾ। ਇਹ ਸਿਰਫ ਪਏਗਾ ਤੁਹਾਨੂੰ 499 ਰੁਪਏ ਦਾ ਸੂਟ, 5 ਮੀਟਰ। ਮੈਚਿੰਗ ਕਹੋਗੇ ਮੈਚਿੰਗ ਹੋ ਜਾਏਗਾ, ਆਲ ਓਵਰ ਕਹੋਗੇ ਆਲ ਓਵਰ। ਇਹਦੇ ਵਿੱਚ ਪ੍ਰਿੰਟ ਮਿਲ ਜਾਣਗੇ ਕਾਫੀ ਜ਼ਿਆਦਾ ਜੀ। ਆ ਲਓ ਜੀ, ਪ੍ਰਿੰਟ ਇਹਦੇ ਲੱਗੇ ਹੋਏ ਨੇ ਜੀ। ਆ ਲਓ ਜੀ, ਸ਼ਰਟਾਂ ਦੀ ਚੈੱਕ ਸ਼ਰਟਾਂ ਮਿਲ ਜਾਣਗੀਆਂ ਜੈਂਟਸ ਦੀਆਂ, ਵਧੀਆ ਬ੍ਰਾਂਡਡ ਸ਼ਰਟਾਂ ਹੋਣਗੀਆਂ, ਸਾਰਾ ਕੱਪੜਾ ਇੱਕ ਨੰਬਰ ਹੋਊਗਾ।
ਕਰੋ ਜੀ ਸਟਾਪ ਮਾੜੀ ਨੀਚੇ ਚੱਲੀਏ ਹੁਣ ਆਪਾਂ।
ਜੈਂਟ ਦੀ ਸ਼ਰਟਾਂ ਦੀ ਕਾਫੀ ਵੈਰਾਈਟੀ ਮਿਲ ਜੂਗੀ ਜੀ, ਅਨਲਿਮਟਿਡ ਡਿਜ਼ਾਈਨਿੰਗ ਹੈ ਜੀ, ਇੱਕ ਤੋਂ ਇੱਕ ਵੈਰਾਈਟੀ ਮਿਲੂਗੀ ਜੀ। AK collection, main ਬਾਜ਼ਾਰ ਕੁਰਾਲੀ, ਜਲਦੀ ਤੋਂ ਜਲਦੀ ਵਿਜ਼ਿਟ ਕਰੋ। AK collection, main ਬਾਜ਼ਾਰ ਕੁਰਾਲੀ। ਇਹ ਬਾਜ਼ਾਰ ਦੇ ਵਿੱਚ ਸ਼ਰਟ MRP rate ਵਿਕਦੀ ਹੈ ਜੀ 1299 ਰੁਪਏ, ਚੈੱਕ ਕਰ ਲਓ। ਆਪਣੀ ਦੁਕਾਨ ਦੇ ਉੱਤੇ ਸਿਰਫ 499 ਰੁਪਏ, ਸਿਰਫ 499 ਰੁਪਏ ਚ ਪਾਰਟੀ ਵੇਅਰ ਸ਼ਰਟਾਂ ਦਿੱਤੀਆਂ ਜਾਣਗੀਆਂ ਜੀ। AK collection, main ਬਾਜ਼ਾਰ ਕੁਰਾਲੀ। ਇਸ ਤੋਂ ਬਾਅਦ ਬੱਚਿਆਂ ਦੀਆਂ ਹੁੱਡੀਆਂ ਹੋ ਗਈਆਂ, ਸਵੈਟ ਸ਼ਰਟਾਂ ਹੋ ਗਈਆਂ, ਸਾਰੀ ਆਈਟਮਾਂ ਤੇ ਭਾਰੀ ਡਿਸਕਾਊਂਟ ਮਿਲੂਗਾ ਜੀ। AK collection, main ਬਾਜ਼ਾਰ ਕੁਰਾਲੀ। ਆ ਬੱਚਿਆਂ ਦੀ ਸ਼ਰਟਾਂ ਹੋ ਗਈਆਂ ਜੀ, ਆ ਦੇਖੋ ਜੀ, ਆ ਪੈਂਟਾਂ ਹੋ ਗਈਆਂ, ਸਾਰੀ ਆਈਟਮਾਂ ਮਿਲੂਗੀ ਇੱਕ ਤੋਂ ਇੱਕ। ਆ ਲੋ ਜੀ, ਇਹ ਤੋਂ ਬਾਅਦ ਆ ਗਿਆ ਕੋਟ ਪੈਂਟਾਂ ਦਾ ਕੱਪੜਾ ਬਾਜ਼ਾਰ ਦੇ ਵਿੱਚ। ਆ ਲੋ ਜੀ, ਸੁਪੀਰੀਅਰ ਕੁਆਲਿਟੀ, ਇੱਕ ਨੰਬਰ ਚੀਜ਼। ਪੈਂਟਾਂ ਬਣਵਾਓ, ਕੋਟ ਪੈਂਟਾਂ ਬਣਵਾਓ, ਕੁੜਤੇ ਪਜਾਮੇ ਬਣਾਓ, ਅਨਲਿਮਟਿਡ ਕਲਰ ਮਿਲਣਗੇ ਇਹਦੇ ਵਿੱਚ ਜੀ। ਫੁੱਲ ਮਾਲ ਆ ਚੁੱਕਿਆ ਹੈ ਜੀ। AK collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। AK collection, main ਬਾਜ਼ਾਰ ਕੁਰਾਲੀ। ਭਾਰੀ ਸੇਲ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਵੱਧ ਤੋਂ ਵੱਧ ਡਿਜ਼ਾਈਨਿੰਗਾਂ, ਵੱਧ ਤੋਂ ਵੱਧ ਆਰਟੀਕਲ। AK collection, main ਬਾਜ਼ਾਰ ਕੁਰਾਲੀ। ਨਹੀਂ ਨਹੀਂ, ਕੋਈ ਗੱਲ ਨਹੀਂ। ਆ ਲਓ ਜੀ, ਪਾਰਟੀ ਵੇਅਰ ਟੌਪ, ਗਰਲਿਸ਼ ਦੇ, ਵੂਲਨ ਦੇ ਟੌਪ, ਸਾਰੀ ਵੈਰਾਈਟੀ ਮਿਲੂਗੀ ਫੁੱਲ। ਇੱਕ ਤੋਂ ਇੱਕ ਡਿਜ਼ਾਈਨਿੰਗ ਆ, ਇੱਕ ਤੋਂ ਇੱਕ ਜੈਨੂਅਨ ਪ੍ਰਾਈਸ। ਰੇਟ ਬਹੁਤ ਜ਼ਿਆਦਾ ਮੰਦੇ ਕਰਤੇ ਨੇ। AK collection, main ਬਾਜ਼ਾਰ ਕੁਰਾਲੀ। ਫੈਂਸੀ ਟੌਪ, ਬੱਚਿਆਂ ਦੇ top, ladies top, gents top, ਸਾਰੀ ਆਈਟਮਾਂ ਮਿਲੂਗੀ ਇੱਕ ਤੋਂ ਇੱਕ। ਪਾਰਟੀ ਵੇਅਰ ਆਈਟਮਾਂ, ਹਰ ਇੱਕ ਚੀਜ਼ਾਂ। AK collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਪਹੁੰਚੋ, ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਆ ਲਓ ਜੀ, ਮਿੱਡੀਆਂ ਦੇਖ ਲਓ, ਗਰਲਿਸ਼ ਗਰਲਿਸ਼ ਮਿੱਡੀਆਂ, ਪੂਰਾ ਫੁੱਲ ਪਾਰਟੀ ਵੇਅਰ ਪੀਸ। ਇਹਨਾਂ ਪਾ ਵੀ ਭਾਰੀ ਲੈਸ ਹੈ। ਇਹ ਬਾਜ਼ਾਰ ਦੇ ਵਿੱਚ 1800, 1200, 1500 ਐ ਵਿਕ ਰਹੀ ਹੈ। ਆਪਣੀ ਦੁਕਾਨ ਦੇ ਉੱਤੇ ਸਿਰਫ 599 ਰੁਪਏ, ਓਨਲੀ 599 ਰੁਪਏ ਦੀ ਮਿੱਡੀ ਮਿਲੂਗੀ ਜੀ, 599 ਰੁਪਏ ਦੀ। ਰੇਟ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ, ਫੁੱਲ ਲੈਸ ਰਹੂਗੀ, ਰੇਟ ਫਿਕਸ ਰਹਿਣਗੇ। AK collection, main ਬਾਜ਼ਾਰ ਕੁਰਾਲੀ। ਬਸ ਸ਼ਰਤ ਇੱਕ ਹੀ ਹੈ, ਸਾਡਾ ਚੈਨਲ ਸ਼ੇਅਰ ਸਬਸਕ੍ਰਾਈਬ ਕਰਿਆ ਵਾ ਹੋਵੇ ਜੀ। ਵੱਧ ਤੋਂ ਵੱਧ, ਘੱਟੋ ਘੱਟ ਨਹੀਂ ਪੰਜ ਜਣਿਆਂ ਨੂੰ ਸ਼ੇਅਰ ਕਰਿਆ ਹੋਵੇ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਆ ਹੋਵੇ। AK collection, main ਬਾਜ਼ਾਰ ਕੁਰਾਲੀ। ਵਿੰਟਰ ਦੀ ਭਾਰੀ ਸੇਲ ਲੱਗੀ ਹੈ। ਗਰਮ ਕੋਈ ਵੀ ਚੀਜ਼ ਹੈ, ਸਮਝ ਲਓ ਬਸ ਸੇਲ ਹੈ। ਕੋਈ ਵੀ ਚੀਜ਼ ਗਰਮ ਲੈ ਲਿਓ, ਕੋਟੀ ਲੈ ਲਿਓ, ਸਵੈਟਰ ਲੈ ਲਿਓ, ਜੈਕਟ ਲੈ ਲਿਓ, ਹਰ ਇੱਕ ਚੀਜ਼ ਦੇ ਉੱਤੇ ਸੇਲ ਹੈ। ਲੇਡੀ ਸੂਟ ਹੋਵੇ, ਗਰਮ ਕੁੜਤਾ ਪਜਾਮਾ ਹੋਵੇ, ਜੈਂਟਸ ਪੈਂਟਾਂ ਹੋਵੇ, ਹਰ ਇੱਕ ਚੀਜ਼ ਤੇ ਭਾਰੀ ਸੇਲ।